ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਆਪਾਂ ਪਹੁੰਚੇ ਹਾਂ ਬੱਸ ਸਟੈਂਡ ਸਰਦੂਲਗੜ੍ਹ ਦੇ ਸਾਹਮਣੇ ਸ਼ਰਮਾ ਲਾਟਰੀ ਸਟਾਲ ਤੇ, ਜਿੱਥੇ ਕਿ ਪੰਜਾਬ ਸਰਕਾਰ ਦੀਆਂ ਹਰ ਪ੍ਰਕਾਰ ਦੀਆਂ ਲਾਟਰੀਆਂ ਪਾਈਆਂ ਜਾਂਦੀਆਂ ਨੇ। ਤਾਂ ਉਹਨਾਂ ਲਾਟਰੀ ਦੇ ਵਿੱਚੋਂ ਜੋ ਕੱਲ ਮਿਤੀ ਸਤਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਨਾਗਾਲੈਂਡ ਸਰਕਾਰ ਦੀਆਂ ਜੋ ਛੇ ਰੁਪਏ ਵਾਲੀਆਂ ਜੋ ਨੌ ਨੌ ਹਜ਼ਾਰ ਦੇ ਪੱਚੀ ਨਾਮ ਲੱਗੇ ਸੀ, ਜਿਨ੍ਹਾਂ ਦਾ ਰਿਜ਼ਲਟ ਇੱਕ ਵਜੇ ਨਿਕਲਣਾ ਸੀ। ਸੋ ਇੱਧਰ ਸਾਡੇ ਬਾਈ ਖੜੇ ਨੇ ਜਿਨ੍ਹਾਂ ਨੂੰ ਕੱਲ ਇੱਕ ਵਜੇ ਵਾਲੇ ਨਾਮ ਚੋਂ ਜੋ ਪੱਚੀ ਨਾਮ ਨਿਕਲੇ ਨੇ, ਤੇ ਬਾਈ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਜਿਹੜੀ ਆਪਾਂ ਨੂੰ ਇਹ ਲਾਟਰੀ ਨਿਕਲੀ ਆ, ਤੁਹਾਨੂੰ ਅਹ, ਕਿੱਦਾਂ ਪਤਾ ਲੱਗਿਆ? ਜਾਂ ਤੁਸੀਂ ਆਨਲਾਈਨ ਪਾਈ ਸੀ ਜਾਂ ਇੱਥੇ ਆ ਕੇ?
ਨਹੀਂ, ਪਾਈ ਤਾਂ ਵੀਰੇ ਆਨਲਾਈਨ ਹੀ ਸੀ ਤੇ ਬਾਈ ਜੀ ਨੇ ਫੋਨ ਕਰਿਆ ਤੇ ਇਹਨਾਂ ਨੇ ਮੈਨੂੰ ਦੱਸਿਆ। ਮੈਂ ਇਹਨਾਂ ਦਾ ਨੰਬਰ ਦੇਖ ਕੇ ਸਮਝ ਗਿਆ ਸੀਗਾ ਵੀ ਕੋਈ ਚਲੋ ਲੱਗਿਆ ਮੈਨੂੰ, ਪਰ ਇੰਨਾ ਨਹੀਂ ਪਤਾ ਸੀ ਵੀ ਸਵਾ ਦੋ ਲੱਖ ਦਾ ਸੈਕਿੰਡ ਪ੍ਰਾਈਜ਼ ਲੱਗਿਆ। ਤੇ ਇਹ ਬਾਈ ਜੀ ਨੇ ਫੋਨ ਕਰਿਆ ਤਾਂ ਉਸ ਕਰਕੇ ਮੈਨੂੰ ਪਤਾ ਲੱਗਿਆ ਜੀ।
ਤੇ ਪਹਿਲਾਂ ਹੋਰ ਵੀ ਕੋਈ ਲਾਟਰੀ ਪਾਈ ਹੈ ਜੀ ਆਪਾਂ ਇੱਥੋਂ?
ਹਾਂਜੀ, ਪਹਿਲਾਂ ਪਾਉਂਦੇ ਰਹੇ ਜੀ, ਪਹਿਲਾਂ ਯਾਰੋਂ ਪੱਚੀ ਹਜ਼ਾਰ ਦਾ ਲੱਗਿਆ ਜੀ, ਦੋ ਵਾਰੀ ਛੇ ਛੇ ਹਜ਼ਾਰ ਦੇ ਲੱਗੇ ਨੇ ਆ। ਪਰ ਹੋਇਆ ਮੈਨੂੰ ਮਹੀਨਾ ਡੇਢ ਮਹੀਨੇ ਹੀ ਬਾਈ ਨਾਲ ਜੁੜੇ ਹੋਏ ਨੂੰ ਜੀ। ਤੇ ਪਹਿਲਾਂ ਮੈਂ ਊਂ ਆਨਲਾਈਨ ਪਾਉਂਦਾ ਰਿਹਾ ਜਾਂ ਹੋਲੀ, ਵਿਸਾਖੀ ਬੰਪਰ, ਇਹ ਤਾਂ ਮੈਂ ਬਹੁਤ ਟਾਈਮ ਤੋਂ ਪਾਉਣਾ ਜੀ, ਦੋ ਹਜ਼ਾਰ ਛੇ ਸੱਤ ਤੋਂ ਵੀ, ਜਦੋਂ ਪੰਜਾਬ 'ਚ ਸਾਡੇ ਹਰਿਆਣੇ 'ਚ ਤਾਂ ਮਿਲਦੀਆਂ ਨਹੀਂ, ਇਹ ਪੰਜਾਬ 'ਚ ਜਦੋਂ ਕਿਤੇ ਚੱਕਰ ਲੱਗਦਾ ਸੀ ਉਦੋਂ ਮੈਂ ਪਾ ਲੈਂਦਾ ਸੀਗਾ ਜੀ। ਇਹ ਆਹ ਛੇ ਰੁਪਏ ਵਾਲੀਆਂ ਦੋ ਕੁ ਸਾਲਾਂ ਦਾ ਲੱਗਿਆ ਜੀ। ਪਹਿਲਾਂ ਮੈਂ ਇੱਕ ਆਨਲਾਈਨ ਸਰਵਿਸ ਤੋਂ ਬੰਦਾ ਰਿੰਕੂ ਅਰੋੜਾ, ਉਹਦੇ ਕੋਲੋਂ ਪਾਈ ਸੀ, ਉਦੋਂ ਮੈਨੂੰ ਸਵਾ ਦੋ ਲੱਖ ਦਾ ਲੱਗਿਆ, ਇੱਕ ਵਾਰੀ ਪੰਤਾਲੀ ਹਜ਼ਾਰ ਦਾ ਲੱਗਿਆ ਜੀ, ਤੇ ਬਾਰਾਂ ਬਾਰਾਂ ਹਜ਼ਾਰ ਦੇ ਛੇ ਛੇ ਦੇ ਕਈ ਵਾਰੀ ਲੱਗ ਚੁੱਕੇ ਆ। ਪਰ ਵਾਹਿਗੁਰੂ ਬਸ ਅੱਗੇ ਅਰਦਾਸ ਹੈ ਜੀ, ਹੁਣ ਵੱਡਾ ਕਰੋੜ ਵਾਲਾ ਲਾ ਦੇ ਤੇ ਲੋਕਾਂ ਦੀ ਹੈਲਪ ਕਰਨ ਜੋਗਾ ਕਰਦੇ ਜੀ।
ਜਿਹੜੇ ਸਾਡੇ ਵੀਰ ਹੋਰ ਵੀ ਕੋਈ ਲਾਟਰੀ ਪਾਉਂਦੇ, ਜਿਵੇਂ ਸਾਲ ਪਾ ਦਿੰਦੇ, ਦੋ ਸਾਲ ਪਾ ਦਿੰਦੇ, ਉਦੋਂ ਬਾਅਦ ਛੱਡ ਦਿੰਦੇ ਆ ਵੀ ਸਾਨੂੰ ਨਿਕਲਦੀ ਨਹੀਂ ਹੈਗੀ ਜੀ ਲਾਟਰੀ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਾਈ ਜੀ, ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ, ਵਾਹਿਗੁਰੂ ਦੀ ਕਿਰਪਾ ਨਾਲ, ਸੱਚੀ ਨੀਤ ਨਾਲ, ਸੱਚੇ ਦਿਲ ਨਾਲ ਪਾਓ, ਸੱਚੀ ਸੋਚ ਰੱਖ ਕੇ, ਕੋਈ ਮਨ 'ਚ ਉਹ ਨਾ ਰੱਖੋ। ਤੇ ਆਪਾਂ ਜੇ ਪਾਵਾਂਗੇ ਨਾ ਤਾਂ ਬਾਈ ਨਿਕਲਦੀ ਨਹੀਂ, ਘਰੇ ਬੈਠੇ ਨੂੰ ਤਾਂ ਨਿਕਲੂਗੀ ਨਹੀਂ ਇਹ। ਜੇ ਪਾਵਾਂਗੇ ਲਗਾਤਾਰ ਤਾਂ ਹੀ ਨਿਕਲਦੀ ਹੈ ਬਾਈ। ਐ ਤਾਂ ਮੇਰਾ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਜਦੋਂ ਆਨਲਾਈਨ ਪਾਈ, ਜਮਾਂ ਹੀ ਖਾਲੀ ਗਿਆ ਸੀ। ਆ ਬਾਈ ਕੋਲੇ ਨਹੀਂ ਪਹਿਲਾਂ ਉਹ ਖਰਚੇ ਲੱਗੋ, ਮੈਂ ਬਹੁਤ ਨਿਰਾਸ਼ ਹੋ ਗਿਆ ਸੀ। ਤੇ ਇਹਨੇ ਫਿਰ ਵਾਹਿਗੁਰੂ ਨੇ ਮੈਨੂੰ ਪੰਤਾਲੀ ਹਜ਼ਾਰ ਦਾ ਲਾਤਾ। ਫਿਰ ਉਸ ਤੋਂ ਬਾਅਦ ਦਸ ਬਾਰਾਂ ਦਿਨਾਂ ਬਾਅਦ ਅਗਸਤ ਚ ਲੱਗਿਆ ਸ਼ਾਇਦ ਪਿਛਲੇ ਸਾਲ, ਫਿਰ ਸਵਾ ਦੋ ਲੱਖ ਦਾ ਲੱਗਿਆ। ਫਿਰ ਐਂ ਬਸ ਹੌਲੀ ਹੌਲੀ ਉਹਨਾਂ ਕ ਆਪਦੇ ਹਿਸਾਬ ਜੇ ਨਾਲ ਪਾ ਲਈਦਾ ਬਈ, ਤੇ ਵਾਹਿਗੁਰੂ ਸੁਣਦਾ ਜ਼ਰੂਰ ਹੈ। ਐਂ ਕਹਿੰਦਾ ਸੱਚੀ ਨੀਤ ਨਾਲ ਜਿਹੜੇ ਕੰਮ ਨੂੰ ਆਪਾਂ ਸੱਚੀ ਲਗਨ ਨਾਲ ਕਰਾਂਗੇ, ਵਾਹਿਗੁਰੂ ਸਭ ਦੀ ਸੁਣਦਾ ਹੈ। ਜਿਹੜੇ ਵੀਰੋ ਪਾਉਂਦੇ ਆ, ਉਹਨਾਂ ਨੂੰ ਐਂ ਕਹਿੰਦਾ ਵੀ ਰੂਟੀਨ ਨਾਲ ਪਾਓ, ਆਪਦਾ ਬਜਟ ਦੇਖ ਕੇ ਥੋੜੀ ਬਹੁਤ ਪਾਉਂਦੇ ਰਹਿਣਾ ਚਾਹੀਦਾ ਜੀ।
ਸਾਡੇ ਕੋਲ ਨਾਗਾਲੈਂਡ ਸਟੇਟ ਦੀਆਂ ਤਿੰਨ ਤਰ੍ਹਾਂ ਦੀਆਂ ਲਾਟਰੀਆਂ ਨੇ, ਦਿਨ 'ਚ ਤਿੰਨ ਵਾਰ ਖੁੱਲਦੀਆਂ ਨੇ, ਇੱਕ ਵਜੇ, ਛੇ ਵਜੇ ਤੇ ਅੱਠ ਵਜੇ। ਇਹਦੇ ਵਿੱਚ ਪੰਜ ਸੀਰੀ, ਦਸ ਸੀਰੀ, ਪੱਚੀ ਸੀਰੀ, ਪੰਜਾਹ ਸੀਰੀ ਤੇ ਸੌ ਸੀਰੀ ਉਪਲਬਧ ਹੈ ਜੀ ਸਾਡੇ ਕੋਲ। ਇਹਦੇ ਵਿੱਚ ਜਿਹੜੇ ਬਾਈ ਜੀ ਨੂੰ ਕੱਲ ਨਾਮ ਲੱਗਾ, ਉਹ ਪੱਚੀ ਸੀਰੀ ਸੀ, ਇੱਕ ਨੰਬਰ ਦੀਆਂ ਪੱਚੀ ਟਿਕਟਾਂ ਸੀ, ਜਿਹਦੇ ਵਿੱਚ ਦੋ ਲੱਖ ਪੱਚੀ ਹਜ਼ਾਰ ਰੁਪਏ ਨਾਮ ਨਿਕਲਿਆ। ਇਹ ਸਾਡੇ ਕੋਲ ਪੰਜਾਬ ਸਰਕਾਰ ਦੀਆਂ ਜਿੰਨੀਆਂ ਵੀ ਲਾਟਰੀਆਂ ਨੇ, ਹੋਲੀ ਬੰਪਰ, ਲੋਹੜੀ ਬੰਪਰ, ਵਿਸਾਖੀ ਬੰਪਰ, ਅੱਗੇ ਆਉਣ ਵਾਲਾ ਰੱਖੜੀ ਬੰਪਰ ਸਾਡੇ ਕੋਲ ਉਪਲਬਧ ਹੈਗਾ। ਮਹੀਨੇ ਵਾਲੀ ਲਾਟਰੀ ਵੀ ਉਪਲਬਧ ਹੈ, ਜੋ ਕਿ ਇਹਨੇ ਖੁੱਲਣਾ ਸਾਡੇ ਕੋਲ ਚੌਦਾਂ ਪੰਜ ਚੌਦਾਂ ਛੇ ਨੂੰ ਖੁੱਲਣਾ। ਡੇਢ ਕਰੋੜ ਵਿੱਚ ਪਹਿਲਾ ਨਾਮ ਹੈ ਆਉਣ ਵਾਲੀ ਲਾਟਰੀ ਦੇ ਵਿੱਚ। ਪਹਿਲਾ ਨਾਮ ਡੇਢ ਕਰੋੜ ਹੈ, ਦੂਜਾ ਨਾਮ ਦਸ ਲੱਖ ਹੈ, ਤੀਜਾ ਨਾਮ ਪੰਜ ਲੱਖ ਹੈ। ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਪਣੀ ਪਾਕਟ ਦੇਖ ਕੇ ਸੌ ਦੋ ਸੌ ਰੁਪਇਆ ਖਰਚ ਕਰੋ। ਕਿਸਮਤ ਦਾ ਕਦੋਂ ਵੀ ਪਤਾ ਨਹੀਂ ਲੱਗਦਾ, ਕਦੋਂ ਵੀ ਬਦਲ ਸਕਦੀ ਹੈ। ਜਿਵੇਂ ਕਿ ਇਹ ਬਾਈ ਦੀ ਕਿਸਮਤ ਕੱਲ ਬਦਲੀ ਹੈ, ਸਵਾ ਦੋ ਲੱਖ ਰੁਪਏ ਦਾ ਉਹਨਾਂ ਨੂੰ।